ਮਾਂ ਭਗਵਤੀ ਦੇ 52 ਸ਼ਕਤੀ ਪੀਠਾਂ ਦੇ ਵਿੱਚੋਂ ਹਿਮਾਚਲ ਪ੍ਰਦੇਸ਼ ਦੇ ਬਿਲਾਸਪੁਰ ਦੇ ਵਿੱਚ ਸਥਿਤ ਪ੍ਰਸਿੱਧ ਸ਼ਕਤੀ ਪੀਠ Maa Naina Devi, ਜਿੱਥੇ ਸਾਵਣ ਮਹੀਨੇ ਦਾ ਮੇਲਾ ਯਾਨੀ ਕਿ ਚਾਲੇ 25 ਜੁਲਾਈ ਤੋਂ ਸ਼ੁਰੂ ਹੋ ਗਏ ਨੇ। ਦੱਸ ਦਈਏ ਕਿ ਮੇਲੇ ਦੇ ਪਹਿਲੇ ਦਿਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂਆਂ ਨੇ ਮਾਂ ਦੇ ਚਰਨਾਂ ਦੇ ਵਿੱਚ ਮੱਥਾ ਟੇਕਿਆ ਤੇ ਮੰਦਰ ਟਰਸਟ ਦੇ ਵੱਲੋਂ ਮੇਲੇ ਦੌਰਾਨ ਮੰਦਰ ਦੇ ਵਿੱਚ ਆਉਣ ਵਾਲੇ ਸ਼ਰਧਾਲੂਆਂ ਦੇ ਲਈ ਕਈ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ। ਤਾਂ ਮੰਦਰ ਅਧਿਕਾਰੀ ਸੰਜੀਵ ਪ੍ਰਭਾਕਰ ਦਾ ਇਹ ਕਹਿਣਾ ਹੈ ਕਿ ਸਾਵਣ ਮੇਲੇ ਦੇ ਦੌਰਾਨ ਦੇਸ਼ ਦੇ ਕੋਨੇ-ਕੋਨੇ ਤੋਂ ਲੱਖਾਂ ਦੀ ਗਿਣਤੀ ਦੇ ਵਿੱਚ ਮਾਤਾ ਦੇ ਭਗਤ ਨਤਮਸਤਕ ਹੋਣ ਦੇ ਲਈ ਪਹੁੰਚਦੇ ਨੇ, ਜਿਸ ਕਰਕੇ ਮੰਦਰ ਨੂੰ 9 ਸੈਕਟਰਾਂ ਦੇ ਵਿੱਚ ਵੰਡਿਆ ਗਿਆ। ਆਉਣ ਵਾਲੇ ਸ਼ਰਧਾਲੂਆਂ ਦੀ ਮੁੱਖ ਸਹੂਲਤ ਦੇ ਲਈ ਮੰਦਰ ਟਰਸਟ ਦੇ ਵੱਲੋਂ ਲੰਗਰ ਤੇ ਮੈਡੀਕਲ ਕੈਂਪ ਦਾ ਇੰਤਜ਼ਾਮ ਕੀਤਾ ਗਿਆ। ਕਿਸੇ ਵੀ ਤਰ੍ਹਾਂ ਦੀ ਸਹਾਇਤਾ ਦੇ ਲਈ ਕੰਟਰੋਲ ਰੂਮ ਸਥਾਪਿਤ ਕੀਤੇ ਗਏ ਨੇ ਤੇ ਸ਼ਰਾਰਤੀ ਅਨਸਰਾਂ ਤੇ ਨਜ਼ਰ ਰੱਖਣ ਦੇ ਲਈ ਜਗ੍ਹਾ-ਜਗ੍ਹਾ ਤੇ ਸੀਸੀਟੀਵੀ ਕੈਮਰੇ ਲਗਾਏ ਗਏ ਨੇ।
श्रावण अष्टमी का मेला इस बार आज से 25 जुलाई से 3 अगस्त तक नैना देवी जी में विधि विधान से मनाया जा रहा है। इस बार पहले की भांति ही मेला क्षेत्र को 9 सेक्टरों में विभाजित किया गया है। इन सभी 9 सेक्टर्स में मेला पुलिस अधिकारी, सेक्टर पुलिस अधिकारी और सेक्टर मजिस्ट्रेट्स को लगाया गया है। श्रद्धालुओं की सुविधा के लिए जगह जगह पे पानी की, लंगर की हमारी व्यवस्था है। इसके अतिरिक्त पंजाब से विभिन्न क्षेत्रों से आए हुए श्रद्धालुओं द्वारा भी मेला क्षेत्र में आसपास लगभग 80 लंगर जो है वो संचालित किए जा रहे हैं, जिनमें श्रद्धालुओं के खान पान की पूरी व्यवस्था श्रद्धालुओं द्वारा और हमारे जो नैना देवी ट्रस्ट का विशेष लंगर है, वहाँ पे लंगर की 3 टाइम की व्यवस्था की गई है, जिसमें 24 घंटे श्रद्धालुओं को ब्रेकफास्ट, लंच, डिनर का आयोजन किया जा रहा है। इसके अतिरिक्त विशेष तौर पे इस बार हमारे टेम्पल में ही integrated command and control centre का भी संचालन किया जा रहा है, जिसमें लगभग 120 सीसीटीवी कैमराज लगाए गए हैं, जिनसे पूरे मेला क्षेत्र में जो है निगरानी व्यवस्था की जा रही है, जिसमें पुलिस को भी हमारे ये कंट्रोल सेंटर जो है सहयोग कर रहा है।
ਉਧਰ ਹੀ ਮੈਡੀਕਲ ਕੈਂਪ ਦੇ ਵਿੱਚ ਡਾਕਟਰ ਸੰਜੇ ਅਤਰੀ ਦਾ ਕਹਿਣਾ ਹੈ ਕਿ ਉਹ ਇਹ ਮੈਡੀਕਲ ਕੈਂਪ ਪਿਛਲੇ ਲੰਬੇ ਸਮੇਂ ਤੋਂ ਲਾਉਂਦੇ ਆ ਰਹੇ ਨੇ। 48ਵਾਂ ਮੈਡੀਕਲ ਕੈਂਪ Maa Naina Devi ਸੇਵਾ ਸੰਸਥਾ ਸੁਸਾਇਟੀ ਦੇ ਸਹਿਯੋਗ ਦੇ ਨਾਲ ਲਾਇਆ ਗਿਆ, ਜਿਸ ਦੇ ਵਿੱਚ ਖੰਘ, ਜ਼ੁਕਾਮ, ਬੁਖਾਰ, ਪੇਟ ਦਰਦ, ਉਲਟੀ ਤੇ ਬਲੱਡ ਪ੍ਰੈਸ਼ਰ ਦੀ ਦਵਾਈ ਦਿੱਤੀ ਜਾਂਦੀ ਹੈ। ਇਸੇ ਦੌਰਾਨ ਜੇਕਰ ਕਿਸੇ ਭਗਤ ਨੂੰ ਸੱਟ ਲੱਗਦੀ ਹੈ ਤਾਂ ਉਸ ਦੀ ਪੱਟੀ ਦਾ ਵੀ ਪ੍ਰਬੰਧ ਕੀਤਾ ਗਿਆ। ਉਹਨਾਂ ਕਿਹਾ ਕਿ ਜੇਕਰ ਕਿਸੇ ਭਗਤ ਦੀ ਸਿਹਤ ਜ਼ਿਆਦਾ ਖਰਾਬ ਹੁੰਦੀ ਹੈ ਤਾਂ ਉਸ ਦੇ ਇਲਾਜ ਦਾ ਵੀ ਇੱਥੇ ਪੂਰਾ ਪ੍ਰਬੰਧ ਕੀਤਾ ਗਿਆ ਤੇ ਉਸ ਨੂੰ ਐਂਬੂਲੈਂਸ ਰਾਹੀਂ ਨੇੜੇ ਹਸਪਤਾਲ ਵੀ ਲਿਆਂਦਾ ਜਾਂਦਾ ਹੈ।
ये श्रावण मेला के नाम से जाना जाता है। श्रावण मेला शुरू से ही यहाँ बहुत श्रद्धालु जो है वो लंगर लगाते हैं, पैदल यात्रा करते हैं माता जी की। बहुत से लोग साष्टांग प्रणाम करते हुए भी आते हैं। तो श्रावण महीने में विशेष महत्व है शंकर जी का और साथ में माता जी का भी। तो इसलिए श्रद्धालु जो है इस मास में यहाँ आकर के ये पुण्य का काम करते हैं।
ਆਪਣਾ ਜੀ ਸਭ ਤੋਂ ਤਾਂ ਪਹਿਲਾਂ ਹੈਗਾ ਵੀ ਮੈਡੀਕਲ ਕੈਂਪ, ਜਿਹੜਾ ਪਿਛਲੇ 47 ਸਾਲ ਤੋਂ ਲੱਗ ਰਿਹਾ ਆ। ਇਸ ਵਾਰੀ 48ਵਾਂ ਕੈਂਪ ਆ ਜੀ। ਤੇ ਉਹਦੇ ਵਿੱਚ ਵੀ ਮੈਨੂੰ ਵੀ ਤਕਰੀਬਨ 12 ਸਾਲ ਹੋ ਗਏ ਮਹਾਮਾਈ ਵੱਲੋਂ ਸੇਵਾ ਬਖਸ਼ੀ ਆ। ਆਪਾਂ ਜਿਹੜਾ ਇਹ 10 ਦੇ 10 ਦਿਨ ਹੁੰਦੇ ਨੇ, ਆਪਾਂ ਮਹਾਮਾਈ ਦੀ ਸੇਵਾ ਦੇ ਵਿੱਚ ਐਂਬੂਲੈਂਸ ਲੈ ਕੇ ਉਹ ਆਪਾਂ ਸੇਵਾ ਨਿਭਾਉਂਦੇ ਆ ਜੀ।
ਐਂਬੂਲੈਂਸ ਕਿੱਥੇ ਤੱਕ ਪਹੁੰਚਾਉਂਦੇ ਹੋ ਪੇਸ਼ੈਂਟ ਨੂੰ?
ਉਹ ਆਪਣੇ ਜੇ ਤਾਂ ਜੀ ਨਾਰਮਲ ਪੇਸ਼ੈਂਟ ਹੋਵੇ, ਫਿਰ ਤਾਂ ਆਪਣੇ ਨੀਚੇ ਹਸਪੀਟਲ, ਕਮੰਡਲ ਹਸਪੀਟਲ ਹੈਗਾ ਹੈ ਸਰਕਾਰੀ, ਆਪਾਂ ਉੱਥੇ ਛੱਡਦੇ ਹਾਂ। ਜੇ ਮੰਨ ਲਓ ਇਹ ਲੱਗਦਾ ਹੋਵੇ ਵੀ ਆਪਾਂ ਨੂੰ ਇਹਨੂੰ ਹੋਰ ਵਧੀਆ ਵੱਡੇ ਹਸਪੀਟਲ 'ਚ ਪਹੁੰਚਾਉਣਾ ਚਾਹੀਦਾ ਆ, ਤਾਂ ਆਪਾਂ ਉਹਨਾਂ ਨੂੰ ਅਨੰਦਪੁਰ ਸਾਹਿਬ ਜਾਂ ਪੀਜੀਆਈ ਵੀ ਆਪਾਂ ਉਹਨਾਂ ਨੂੰ ਸ਼ਿਫਟ ਕਰਦੇ ਹਾਂ ਜੀ।
ਜਿੰਨੀ ਸਾਰੀ ਐਮਰਜੈਂਸੀ ਆਈ, ਮਤਲਬ ਜਿੱਦਾਂ ਕੋਈ ਬੰਦੇ ਡੰਡੋਤ ਕਰਦੇ ਆ ਰਹੇ ਹੋਣ, ਰਗੜਾ, ਵੋਮਿਟਿੰਗ, ਆਪਣਾ loose motion, fever, body ache, ਆਹ ਸਾਰੀਆਂ ਸਹੂਲਤਾਂ ਆਪਣੇ ਫਸਟ ਏਡ ਸਾਰੇ ਆਪਣੇ ਇੱਧਰ ਦਿੱਤੇ ਜਾਂਦੇ ਆ
ਇਹ ਕਿੰਨਵਾਂ ਕੈਂਪ ਹੈ ਜੀ?
ਜੀ। ਇਹ 48ਵਾਂ ਕੈਂਪ ਹੈ ਜੀ।
ਤੇ ਕਿੱਥੋਂ ਕਿੱਥੋਂ ਟੀਮਾਂ ਆਉਂਦੀਆਂ ਨੇ ਜਿਹੜੀਆਂ ਕੈਂਪ ਦੇ ਵਿੱਚ ਆਪਣੀ ਸੇਵਾ ਦਿੰਦੀਆਂ ਨੇ?
ਡੇਰਾਬੱਸੀ ਤੋਂ ਆਉਂਦੀ ਹੈ ਜੀ, ਲਾਲੜੂ ਤੋਂ ਆਉਂਦੀ ਹੈ, ਜੀਰਕਪੁਰ ਤੋਂ ਆਉਂਦੀ ਹੈ ਜੀ, ਸਮਰਾਲੇ ਤੋਂ ਆਉਂਦੇ ਆ।
ਤੇ ਹੋਰ ਕੀ ਸਹੂਲਤਾਂ ਨੇ ਇਸ ਤੋਂ ਇਲਾਵਾ ਦਿੱਤੀਆਂ ਜਾਂਦੀਆਂ, ਜੋ ਕੋਈ ਗੰਭੀਰ ਰੂਪ ਦੇ ਵਿੱਚ ਕੋਈ
ਜੇ ਕੋਈ ਜ਼ਿਆਦਾ ਗੰਭੀਰ ਹੋਏ ਤਾਂ ਉਹਨੂੰ ਐਂਬੂਲੈਂਸ 'ਚ ਨੀਚੇ ਸਿਵਲ ਹਸਪੀਟਲ ਭੇਜ ਦਿੱਤਾ ਜਾਂਦਾ ਹੈ।
ਇਹ ਕਿੰਨਾ ਟਾਈਮ ਚੱਲਦੀ ਹੈ ਸੇਵਾ? ਦਿਨ ਦਾ ਚੱਲਦੀ ਹੈ ਜਾਂ ਕੁਝ ਘੰਟੇ ਲਈ ਚੱਲਦੀ ਹੈ?
ਨਹੀਂ, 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 ਪੂਰੇ ਦਿਨ ਰਾਤ ਚੱਲਦੀ ਹੈ ਜੀ।
ਤੇ ਆਉਣ ਵਾਲੇ ਸ਼ਰਧਾਲੂਆਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਆਉਣੇ ਵਾਲੇ ਸ਼ਰਧਾਲੂ ਇੱਕ ਤਾਂ ਪਾਣੀ ਦਾ ਥੋੜ੍ਹਾ ਧਿਆਨ ਰੱਖਣਗੇ, ਇੱਕ ਓਪਨ ਫੂਡ ਦਾ ਧਿਆਨ ਰੱਖਣਗੇ, ਖੁੱਲ੍ਹਾ ਖਾਣਾ ਨਾ ਖਾਣਗੇ, ਕਿਉਂਕਿ ਅੱਜ ਕੱਲ੍ਹ ਡਾਇਰੀਆ ਦੇ ਕੇਸ ਕਾਫੀ ਜ਼ਿਆਦਾ ਆ ਰਹੇ ਆ।
ਪਹਿਲਾਂ ਤਾਂ ਜੈਕਾਰਾ ਸੁਨਹਿਰੀ ਨੇਤਰਾਂ ਵਾਲੀ ਦਾ। ਇਹ ਸਾਡੀ 38ਵੀਂ ਯਾਤਰਾ ਹੈ ਜੀ। ਅਸੀਂ ਖੰਨੇ ਤੋਂ ਆਉਂਦੇ ਹਾਂ ਜੀ, ਸ਼੍ਰੀ ਨੈਣਾ ਦੇਵੀ ਪੈਦਲ ਯਾਤਰਾ ਸੇਵਾ ਮੰਡਲ ਖੰਨਾ ਜੀ। ਸਾਡੇ ਖੰਨੇ ਤੋਂ ਦੋ ਲੰਗਰ ਵੀ ਆ ਰਹੇ ਨੇ ਸਾਡੇ ਨਾਲ। ਇੱਕ ਲੰਗਰ ਸਾਡਾ ਕੋਲਾਂ ਵਾਲੇ ਟੋਭੇ ਤੇ ਲੱਗਦਾ ਜੀ ਧਰਮਸ਼ਾਲਾ 'ਚ, ਦੂਜਾ ਲੱਗਦਾ ਸਾਡਾ ਕੋਨੀ ਮੋੜ ਤੇ ਜੀ। ਉਸ ਤੋਂ ਬਾਅਦ ਸਾਡਾ ਇਹ ਗਰੁੱਪ ਹੈ ਜੀ, ਅਸੀਂ ਆਪਣੇ ਦੇ ਨਾਲ ਸਾਡੇ ਨਾਲ 60 ਤੋਂ 70 ਬੰਦਿਆਂ ਦਾ ਗਰੁੱਪ ਆਉਂਦਾ ਜੀ। 3 ਦਿਨ ਦੇ ਵਿੱਚ ਇਹ ਯਾਤਰਾ ਕੰਪਲੀਟ ਕਰਦੇ ਆ। 22 ਤਰੀਕ ਨੂੰ ਚੱਲੇ ਸੀ ਮੰਗਲਵਾਰ ਵਾਲੇ ਦਿਨ, ਤੇ ਅੱਜ ਉਰੇ ਪਹੁੰਚੇ, ਮਾਈ ਦੇ ਦਰਸ਼ਨ ਕਰਾਂਗੇ। ਪਹਿਲਾ ਨਰਾਤੇ ਜੀ, ਸਾਡੀ 38 ਸਾਲ ਤੋਂ ਇਹੀ ਰੀਤ ਚੱਲੀ ਆ ਰਹੀ ਹੈ ਵੀ ਪਹਿਲੇ ਨਰਾਤੇ ਵਾਲੇ ਦਿਨ ਅਸੀਂ ਮਾਈ ਦੇ ਦਰਸ਼ਨ ਕਰਦੇ ਹਾਂ ਜੀ।